ਅੱਤ ਦੀ ਪੈ ਰਹੀ ਗਰਮੀ ਤੋਂ ਬੀਤੀ ਰਾਤ ਜੋ ਤੇਜ਼ ਹਵਾਵਾਂ ਚੱਲੀਆਂ ਤੇ ਭਾਰੀ ਮੀਂਹ ਪਿਆ, ਉਸ ਦੇ ਨਾਲ ਕਈ ਥਾਵਾਂ ਦੇ ਉੱਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਉੱਥੇ ਹੀ ਜੇਕਰ ਅਸੀਂ ਤਾਪਮਾਨ ਦੀ ਗੱਲ ਕਰੀਏ ਤਾਂ ਲਗਾਤਾਰ ਤਾਪਮਾਨ ਵਧਦਾ ਜਾ ਰਿਹਾ ਤੇ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਬਠਿੰਡਾ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਮੌਸਮ ਨੂੰ ਲੈ ਕੇ, ਕਿਉਂਕਿ ਬਠਿੰਡਾ ਦੇ ਵਿੱਚ ਵੀ ਅੱਤ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਿਆ ਜਾ ਰਿਹਾ ਕਿ ਪੱਚੀ ਮਈ ਤੱਕ ਬਠਿੰਡਾ ਦਾ ਤਾਪਮਾਨ ਛਿਆਲੀ ਡਿਗਰੀ ਤੱਕ ਪਹੁੰਚੇਗਾ ਤੇ ਗਰਮ ਹਵਾਵਾਂ ਵੀ ਚੱਲਣਗੀਆਂ। ਛੱਬੀ ਸਤਾਈ ਮਈ ਨੂੰ ਬਠਿੰਡਾ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ ਤਾਂ ਕਿ ਲੋਕਾਂ ਨੂੰ ਥੋੜ੍ਹੀ ਬਹੁਤੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਬਠਿੰਡਾ ਮੌਸਮ ਵਿਭਾਗ ਦੇ ਅਧਿਕਾਰੀ ਮੈਡਮ ਨੇ ਦੱਸਿਆ ਕਿ ਬਠਿੰਡਾ ਦੇ ਵਿੱਚ ਪੱਚੀ ਮਈ ਤੱਕ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਅੱਤ ਦੀ ਗਰਮੀ ਵੀ ਪਵੇਗੀ ਤੇ ਤਾਪਮਾਨ ਦੇ ਵਿੱਚ ਵਾਧਾ ਹੋਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਜਿਹੜੀ ਕਿ ਹਲਕੀ ਬਾਰਿਸ਼ ਵੀ ਹੋ ਸਕਦੀ ਹੈ।
ਜੇ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਪਿਛਲੇ ਹਫਤੇ ਦੇ ਵਿੱਚ ਤਾਪਮਾਨ ਹੈ ਜਿਹੜਾ ਉਹ ਚ ਚਾਲੀ ਤੋਂ ਉੱਪਰ ਚੱਲ ਰਿਹਾ, ਮਤਲਬ ਤਰਤਾਲੀ ਚੁਤਾਲੀ ਦੇ ਆਸ-ਪਾਸ ਚੱਲ ਰਿਹਾ, ਅਤੇ ਜਿਹੜਾ ਆਪਣਾ ਰਾਤ ਦਾ ਤਾਪਮਾਨ ਆ ਉਹ ਵੀ ਤੀਹ ਡਿਗਰੀ ਸੈਲਸੀਅਸ ਦੇ ਨੇੜੇ ਹੈ, ਜੋ ਕਿ ਨੋਰਮਲ ਦੇ ਨਾਲੋਂ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਪੰਜ ਡਿਗਰੀ ਸੈਲਸੀਅਸ ਉੱਪਰ ਚੱਲ ਰਿਹਾ, ਅਤੇ ਜੋ ਦਿਨ ਦਾ ਤਾਪਮਾਨ ਹੈ ਉਹ ਨੋਰਮਲ ਦੇ ਨਾਲੋਂ ਤਿੰਨ ਡਿਗਰੀ ਸੈਲਸੀਅਸ ਉੱਪਰ ਚੱਲ ਰਿਹਾ।
ਹੂੰ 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 ਹੂੰ
ਅਤੇ I am D ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜੀਆਂ ਰਾਤਾਂ ਨੇ ਉਹ ਗਰਮ ਰਹਿਣਗੀਆਂ, ਜਿਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈਗੀ ਪੱਚੀ ਮਈ ਤੱਕ।
ਹੂੰ ਹੂੰ
ਪੱਚੀ ਤੋਂ ਬਾਅਦ ਛੱਬੀ ਅਤੇ ਸਤਾਈ ਨੂੰ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ।
ਹੂੰ
ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਬਠਿੰਡੇ ਵਿੱਚ ਜਿਹੜਾ ਵੱਧ ਤੋਂ ਵੱਧ ਤਾਪਮਾਨ ਹੈ ਉਹ ਅਠਾਈ ਮਈ ਨੂੰ ਰਿਕਾਰਡ ਕੀਤਾ ਗਿਆ ਸੀ, ਜਿਹੜਾ ਸੀ ਸੰਤਾਲੀ ਪੁਆਇੰਟ ਅੱਠ ਸੰਤਾਲੀ ਪੁਆਇੰਟ ਦੋ ਡਿਗਰੀ ਸੈਲਸੀਅਸ, ਅਤੇ ਜੋ ਰਾਤ ਦਾ ਤਾਪਮਾਨ ਸੀਗਾ ਉਹ ਆਪਣਾ ਸੀ ਅਠਾਈ ਪੁਆਇੰਟ ਚਾਰ ਡਿਗਰੀ ਸੈਲਸੀਅਸ।
ਹੂੰ ਹੂੰ
ਅਤੇ ਇਸ ਸਾਲ ਵੀ ਜੋ ਆਪਣੇ ਆਉਣ ਵਾਲੇ ਚਾਰ ਪੰਜ ਦਿਨ ਨੇ, ਉਹਨਾਂ ਦੇ ਵਿੱਚ ਵੀ ਵੱਧ ਤੋਂ ਵੱਧ ਤਾਪਮਾਨ ਚੁਤਾਲੀ ਤੋਂ ਛਿਆਲੀ ਡਿਗਰੀ ਦੇ ਵਿੱਚ ਰਹਿਣ ਦੀ ਸੰਭਾਵਨਾ ਹੈ, ਅਤੇ ਜੋ ਰਾਤ ਦਾ ਤਾਪਮਾਨ ਹੈ ਉਹ ਤੀਹ ਤੋਂ ਤੇਤੀ ਡਿਗਰੀ ਸੈਲਸੀਅਸ ਦੇ ਵਿੱਚ ਰਹਿਣ ਦੀ ਸੰਭਾਵਨਾ ਹੈ।
ਤੇ ਇਹ ਵੀ ਮੰਨਿਆ ਗਿਆ ਜੀ ਬਠਿੰਡਾ ਸਭ ਤੋਂ ਪੰਜਾਬ 'ਚ ਨ- ਗਰਮ ਮੰਨਿਆ ਗਿਆ ਜੀ, ਸਭ ਤੋਂ ਗਰਮੀ ਬਸ ਪੈ ਜ਼ਿਆਦਾ ਪੈ ਰਹੀ ਹੈ।
ਹਾਂਜੀ, ਬਿਲਕੁਲ ਜੀ, ਬਠਿੰਡਾ ਆਪਣਾ ਸਭ ਤੋਂ ਜ਼ਿਆਦਾ ਹੋਟੈਸਟ ਹੈ ਪੂਰੇ ਪੰਜਾਬ ਦੇ ਵਿੱਚ।
ਹੂੰ ਪੂਰੇ ਸੂਬੇ 'ਚੋਂ, ਪੂਰੇ ਪੰਜਾਬ 'ਚ।
ਹਾਂਜੀ।
ਤੇ ਤੁਸੀਂ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਮੈਡਮ?
ਲੋਕਾਂ ਨੂੰ ਇਹ ਅਪੀਲ ਹੈ ਜੀ, ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ ਬਿਨਾਂ ਕਿਸੇ ਕੰਮ ਤੋਂ। ਜੋ ਵੀ ਆਪਣੇ ਕੰਮ ਨੇ ਉਹ ਸਵੇਰੇ ਸਵੇਰੇ ਨਿਪਟਾ ਲਏ ਜਾਣ। ਜੇ ਤੁਸੀਂ ਘਰ ਤੋਂ ਬਾਹਰ ਜਾਣਾ ਤਾਂ ਆਪਣਾ ਸਿਰ ਢੱਕ ਕੇ ਜਾਓ, ਸੂਤੀ ਕੱਪੜੇ ਪਹਿਨੋ ਅਤੇ ਆਪਣੇ ਤਰਲ ਪਦਾਰਥਾਂ ਦਾ ਸੇਵਨ ਵੱਧ ਤੋਂ ਵੱਧ ਕਰੋ ਤਾਂ ਕਿ ਡੀਹਾਈਡਰੇਸ਼ਨ ਦੀ ਪ੍ਰੋਬਲਮ ਨਾ ਹੋਵੇ। ਅਤੇ ਕਿਸਾਨ ਵੀਰਾਂ ਨੂੰ ਇਹ ਅਪੀਲ ਹੈ, ਜੋ ਨਰਮੇ ਦੀ ਬਿਜਾਈ ਕਰ ਰਹੇ ਨੇ ਜਾਂ ਨਰਮਾ ਅਤੇ ਨਰਮੇ ਨੂੰ ਹਲਕਾ ਹਲਕਾ ਸਿੰਚਾਈ ਦਿੰਦੇ ਰਹੋ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਦੁਪਹਿਰ ਸਮੇਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਜਿਹੜੇ ਨਰਮੇ ਦੇ ਬੂਟੇ ਨੇ ਉਹ ਮੁਰਝਾ ਜਾਂਦੇ ਨੇ। ਇਸ ਕਰਕੇ ਹਲਕਾ ਹਲਕਾ ਪਾਣੀ ਦਿੰਦੇ ਰਹੋ ਚਾ ਤਾਂ ਜੋ ਜ਼ਮੀਨ ਦੇ ਵਿੱਚ ਨਮੀ ਬਣੀ ਰਹਿ ਸਕੇ।
ਵੈਸੇ ਝੋਨੇ ਦੀ ਵੀ ਸ਼ੁਰੂਆਤ ਹੋ ਗਈ ਹੈ ਮੈਡਮ।
ਹਾਂਜੀ, ਝੋਨੇ ਦੀ ਪਨੀਰੀ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ ਜੀ।
ਉਹਦੇ ਵਿੱਚ ਵੀ ਧਿਆਨ ਰੱਖਣਾ ਕੁਛ।
ਹਾਂਜੀ, ਕਿਉਂਕਿ ਬਾਰਿਸ਼ ਦੀ ਹਾਲੇ ਕੋਈ ਭਵਿੱਖਬਾਣੀ ਨਹੀਂ ਹੈਗੀ, ਇਸ ਕਰਕੇ ਕਿਸਾਨਾਂ ਨੂੰ ਇਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ।
ਸੋ ਦੱਸ ਦਈਏ ਕਿ ਜੋ ਬੀਤੀ ਦੇਰ ਰਾਤ ਮੀਂਹ ਅਤੇ ਤੇਜ਼ ਹਵਾਵਾਂ ਚੱਲੀਆਂ, ਜਿੱਥੇ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਹੈ, ਉੱਥੇ ਹੀ ਤੇਜ਼ ਹਵਾਵਾਂ ਦੇ ਨਾਲ ਕਈ ਥਾਵਾਂ ਦੇ ਉੱਤੇ ਮਾਲੀ ਨੁਕਸਾਨ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।